ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਤੋਂ ਪ੍ਰਿੰਸੀਪਲ ਜੇਪੀ ਸਿੰਘ। ਜੇਪੀ ਸਿੰਘ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਤੁਸੀਂ ਮੌਕਾ ਦਿੱਤਾ ਗੱਲਬਾਤ ਕਰਨ ਦਾ।
ਜੀ ਦੋਸਤੋ, ਚੰਡੀਗੜ੍ਹ ਦੀ ਚੋਣ, ਮੇਅਰ ਵਾਲੀ ਚੋਣ, ਉਹਨੂੰ ਲੈ ਕੇ ਸਾਰਾ ਦਿਨ ਜਿਹੜਾ ਸਿਆਸੀ ਘਮਸਾਨ ਹੈ ਉਹ ਪੈਂਦਾ ਰਿਹਾ ਲਗਾਤਾਰ। ਉੱਥੇ ਜਿਸ ਤਰੀਕੇ ਦੇ ਨਾਲ ਸਾਰੀਆਂ ਪਾਰਟੀਆਂ ਦੇ ਇੱਕ ਦੂਜੇ ਦੇ ਪ੍ਰਤੀ ਬਿਆਨਬਾਜ਼ੀ ਸੀ, ਉਹ ਸਾਰੀ ਆਪਾਂ ਵੇਖਦੇ ਰਹੇ। ਸਰਦਾਰ ਜੇਪੀ ਸਿੰਘ ਚੰਡੀਗੜ੍ਹ ਉਸ ਵੇਲੇ ਉੱਥੇ ਮੌਜੂਦ ਸੀ ਜਦੋਂ ਸਾਰਾ ਘਟਨਾਕ੍ਰਮ ਵਾਪਰ ਰਿਹਾ ਸੀ। ਚੋਣ ਆਖਰ ਟਲ ਗਈ, ਹੋ ਨਹੀਂ ਪਾਈ। ਤਮਾਮ ਤਰ੍ਹਾਂ ਦੀਆਂ ਗੱਲਾਂ ਬਾਤਾਂ ਨਿਕਲ ਕੇ ਆਈਆਂ। ਅਖੀਰ ਦੇ ਵਿੱਚ ਗੱਲਬਾਤ ਹਾਈ ਕੋਰਟ ਚਲੀ ਗਈ। ਜਿਹੜੇ ਪਾਰਟੀਆਂ ਦੇ ਆਗੂ ਸੀ ਆਮ ਆਦਮੀ ਪਾਰਟੀ ਦੇ, ਕਾਂਗਰਸ ਦੇ, ਉਹ ਧਰਨਾ ਲਾ ਕੇ ਬੈਠੇ ਹੋਏ ਨੇ ਚੰਡੀਗੜ੍ਹ। ਤਾਂ ਇਹਦੇ ਤੇ ਪੂਰੇ ਮਾਮਲੇ ਤੇ ਗੱਲਬਾਤ ਕਰਾਂਗੇ। ਜੇਪੀ ਸਿੰਘ ਜੀ, ਤੁਸੀਂ ਮੌਜੂਦ ਸੀ ਉਸ ਵੇਲੇ ਚੰਡੀਗੜ੍ਹ, ਚੋਣ ਹੋਣੀ ਸੀ ਮੇਅਰ ਦੀ, ਆਖਰ ਕਿਵੇਂ ਸਾਰਾ ਪ੍ਰੋਸੀਜਰ ਰਿਹਾ ਤੇ ਕੀ ਕੁਝ ਉੱਥੇ ਉਦੋਂ ਵਾਪਰਿਆ ਜੀ?
ਦੇਖੋ ਭੰਗੂ ਸਾਹਿਬ, ਜਿਸ ਤਰ੍ਹਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਅੱਜ ਚੰਡੀਗੜ੍ਹ ਦੇ ਵਿੱਚ ਜਿਹੜੀ ਮੇਅਰ ਦੀ ਇਲੈਕਸ਼ਨ ਡਿਊ ਸੀਗੀ, ਸਾਲ ਪੂਰਾ ਹੋ ਚੁੱਕਿਆ, ਮੇਅਰ ਦੀ ਇਲੈਕਸ਼ਨ ਸਾਲ ਤੋਂ ਬਾਅਦ ਦੁਬਾਰਾ ਹੋਣੀ ਸੀਗੀ। ਤੇ ਦੂਸਰੀ ਗੱਲ ਇਹ ਵੀ ਪਤਾ ਹੈ ਆਪਾਂ ਨੂੰ ਵੀ ਜਦੋਂ ਇਹ ਚੋਣ ਹੋਈ 2021 ਦੇ ਵਿੱਚ, ਤਾਂ ਆਮ ਆਦਮੀ ਪਾਰਟੀ ਦੇ ਕਾਉਂਸਲਰ ਲਾਰਜੈਸਟ ਪਾਰਟੀ ਵਜੋਂ ਸਨ, ਸਭ ਤੋਂ ਵੱਧ ਗਿਣਤੀ ਇਹਨਾਂ ਦੀ ਸੀਗੀ। ਤੇ ਲੇਕਿਨ ਉਸ ਵੇਲੇ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੇ ਮੈਨੇਜ ਕਰਕੇ BJP ਨੇ ਆਪਣਾ ਉਸ ਵੇਲੇ ਮੇਅਰ ਚੁਣ ਲਿਆ ਤੇ ਕਾਂਗਰਸ ਤੇ ਉਹਨਾਂ ਨੇ ਬਾਈਕਾਟ ਕੀਤਾ ਅਕਾਲੀ ਦਲ ਨੇ। ਜੇ ਗਿਣਤੀ ਦੀ ਗੱਲ ਕਰੀਏ ਤਾਂ ਟੋਟਲ 35 ਦੇ ਹਾਊਸ ਵਿੱਚ, ਮਤਲਬ ਕਿ ਇਸ ਵੇਲੇ ਸਾਡੇ ਕੋਲ 13 ਐਮਸੀ ਨੇ, 7 ਐਮਸੀ ਕਾਂਗਰਸ ਦੇ ਨੇ, ਇੱਕ ਆਪਣਾ ਸ਼੍ਰੋਮਣੀ ਅਕਾਲੀ ਦਲ ਦਾ ਹੈ ਤੇ ਬਾਕੀ ਹੋ ਗਏ ਉਹਦੇ BJP ਦੇ। ਹੁਣ BJP ਨੂੰ ਇੱਕ ਬੈਨੀਫਿਟ ਐਮਪੀ ਦੀ ਸੀਟ ਦਾ ਹੁੰਦਾ, ਟੋਟਲ 35 ਸੀਟਾਂ ਨੇ ਤੇ 35 ਸੀਟਾਂ ਦੇ ਵਿੱਚੋਂ 35 ਤੇ ਜਮਾ ਇੱਕ ਐਮਪੀ ਦੀ ਵੋਟ ਪਾ ਕੇ 36 ਬਣ ਜਾਂਦੀਆਂ ਨੇ। ਤੇ ਲੇਕਿਨ ਇੰਡੀਆ ਅਲਾਇੰਸ ਦਾ ਜਿਹੜਾ ਵਿੱਚੋਂ ਮੈਂਬਰ ਹੈ, ਉਹਨਾਂ ਵਿੱਚੋਂ ਆਮ ਆਦਮੀ ਪਾਰਟੀ ਤੇ ਕਾਂਗਰਸ, ਇਹਨਾਂ ਦਾ ਆਪਣਾ ਅਲਾਇੰਸ ਹੈਗਾ ਸੀਗਾ ਇਸ ਵਾਰ, ਪਿਛਲੀ ਵਾਰ ਨਹੀਂ ਸੀ, ਇਸ ਵਾਰ ਹੈਗਾ ਸੀਗਾ। ਇਹਦੇ ਨਾਲ ਸਾਡੀ ਜਿਹੜੀ ਗਿਣਤੀ ਆ ਟੋਟਲ 20 ਦੀ ਹੋ ਜਾਂਦੀ ਹੈ, 13 ਤੇ 7 20। ਤੇ ਕਲੀਅਰ ਕੱਟ ਗੱਲ ਸੀਗੀ, ਸਾਡਾ ਫੈਸਲਾ ਸੀਗਾ ਵੀ ਮੇਅਰ ਦੀ ਚੋਣ ਜਿਹੜੀ ਹੈ ਆਮ ਆਦਮੀ ਪਾਰਟੀ ਲੜੇਗੀ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਕਾਂਗਰਸ ਪਾਰਟੀ ਲੜੇਗੀ। 2 ਦਿਨ ਪਹਿਲਾਂ ਕਿਉਂਕਿ ਪਹਿਲਾਂ ਜਿਹੜੀ ਨੋਮੀਨੇਸ਼ਨ ਮੇਅਰ ਦੀ ਚੋਣ ਵਾਸਤੇ ਕਾਂਗਰਸ ਪਾਰਟੀ ਵੱਲੋਂ ਵੀ ਕੀਤੀ ਗਈ ਸੀ, ਤਾਂ ਕਾਂਗਰਸ ਪਾਰਟੀ ਦਾ ਕੈਂਡੀਡੇਟ ਜਸਵੀਰ ਸਿੰਘ ਬੰਟੀ ਨੇ ਵਿਡਰਾਅ ਕਰਨਾ ਸੀਗਾ, ਤੇ ਜਦੋਂ ਵਿਡਰਾਅ ਕਰਨ ਵਾਸਤੇ ਉੱਥੇ ਪਹੁੰਚੇ ਤਾਂ ਉੱਥੇ ਉਹਨਾਂ ਨੇ ਜਿਹੜਾ ਸੈਕਟਰੀ ਜਿਹਦੇ ਕੋਲੋਂ ਉਹ ਐਪਲੀਕੇਸ਼ਨ ਦੇਣੀ ਸੀ ਵਿਡਰਾਅਲ ਦੀ, ਉੱਥੇ ਉਹਨਾਂ ਨੇ ਕਹਿਤਾ ਜੀ ਉਹ ਤਾਂ ਬਿਮਾਰ ਹੈ। ਲੇਕਿਨ ਉਹ ਤਾਂ ਇੱਕ ਅੱਡ ਇਸ਼ੂ ਇਹਨਾਂ ਨੇ ਬਣਾਇਆ, ਬਿਮਾਰ ਕਰਤਾ ਉਹਨੂੰ। ਉਹਦੇ ਨਾਲ ਹੀ ਹਾਈ ਵੋਲਟੇਜ ਡਰਾਮਾ ਵੀ ਬਹੁਤ ਜ਼ਿਆਦਾ ਹੋਇਆ, ਉੱਥੇ ਬਹੁਤ ਧੱਕਾ ਮੁੱਕੀ ਹੋਈ ਤੇ ਸਾਡੇ ਇੱਕ ਕਾਉਂਸਲਰ ਦੇ ਇਹਨਾਂ ਨੇ ਬਹੁਤ ਜ਼ਿਆਦਾ ਮਾਰ ਕੁਟਾਈ ਕੀਤੀ, ਲੇਕਿਨ ਜੋ ਕਿ ਸਾਰਾ ਕੁਝ ਪ੍ਰੈਸ 'ਚ ਆ ਚੁੱਕਿਆ। ਉਸ ਤੋਂ ਬਾਅਦ ਖੈਰ ਚਲੋ ਉਸ ਦਿਨ ਅੱਜ ਦੀ ਇਲੈਕਸ਼ਨ ਆਲਰੇਡੀ ਡਿਸਾਈਡਡ ਸੀਗੀ, ਲੇਕਿਨ ਅੱਜ ਜਦੋਂ ਉੱਥੇ ਇਕੱਠੇ ਹੋਏ ਨੇ ਤਾਂ ਪਤਾ ਲੱਗਿਆ ਵੀ ਜਿਹੜਾ ਪ੍ਰੀਜ਼ਾਈਡਿੰਗ ਆਫੀਸਰ ਹੈ ਤੁਸੀਂ, ਉਹ ਛੁੱਟੀ ਤੇ ਆਇਆ, ਉਹ ਬਿਮਾਰ ਹੋ ਗਿਆ। ਉਹ ਵੀ ਬਹੁਤ ਅਜੀਬ ਗੱਲ ਸੀ ਵੀ ਉਹਦੀ ਥਾਂ ਤੇ ਅਗਰ ਕੋਈ ਬੰਦਾ ਬਿਮਾਰ ਵੀ ਹੋ ਗਿਆ ਪ੍ਰੀਜ਼ਾਈਡਿੰਗ ਆਫੀਸਰ, ਤਾਂ ਉਹਦੀ ਥਾਂ ਦੇ ਉੱਤੇ ਦੂਸਰਾ ਪ੍ਰੀਜ਼ਾਈਡਿੰਗ ਆਫੀਸਰ ਲਾਇਆ ਜਾ ਸਕਦਾ ਸੀ। ਲੇਕਿਨ ਪਤਾ ਲੱਗਿਆ ਸ਼ਾਇਦ ਡੀਸੀ ਵੀ ਉੱਤੇ ਉਹਨੇ ਵੀ ਛੁੱਟੀ ਲਈ ਹੋਈ ਸੀ ਜਾਂ ਕੋਈ ਹੋਰ ਉਹਦਾ ਬਹਾਨਾ ਸੀਗਾ। ਤੇ ਇਹ ਜਿਹੜੀ ਅੱਜ ਦੀ ਚੋਣ ਹੈਗੀ ਹੈ, ਮਤਲਬ ਕਿ ਬਿਨਾਂ ਕਿਸੇ ਲਿਖਤੀ ਨੋਟਿਸ ਤੋਂ ਜਾਂ ਇਹ ਕਹਿ ਲਓ ਵੀ ਬਿਨਾਂ ਕੋਈ ਡੇਟ ਦਿੱਤੇ ਉਹਨਾਂ ਨੇ ਟਿਲ ਫਰਦਰ ਆਰਡਰਸ ਪੋਸਟਪੋਨ ਕਰਤੀ। ਹਾਲਾਂਕਿ ਉਸ ਸਮੇਂ ਉੱਥੇ BJP ਦੇ ਕਾਉਂਸਲਰ ਨਹੀਂ ਪਹੁੰਚੇ, ਇਹਦਾ ਮਤਲਬ ਉਹਨਾਂ ਨੂੰ ਪਹਿਲਾਂ ਪਤਾ ਸੀਗਾ ਵੀ ਅੱਜ ਦੀ ਚੋਣ ਨਹੀਂ ਹੋਣੀ। ਸਾਡੀ ਉੱਥੇ ਮਜਬੂਰੀ ਬਣ ਹੋ ਗਈ ਵੀ ਸਾਨੂੰ ਇਹ ਨਹੀਂ ਪਤਾ ਵੀ ਇਹ ਟਿਲ ਫਰਦਰ ਆਰਡਰਸ ਕਦ ਤੱਕ ਨੇ, ਘੰਟੇ ਤੱਕ, 2 ਘੰਟੇ ਤੱਕ, 3 ਘੰਟੇ ਤੱਕ, ਮਤਲਬ ਕਿ ਇਹਦਾ ਕੋਈ ਪਤਾ ਹੀ ਨਹੀਂ ਹੈ। ਸੋ ਕਹਿਣ ਦਾ ਭਾਵ ਹੈ ਵੀ ਅੱਜ ਬਿਲਕੁਲ BJP ਨੇ ਆਪਣੀਆਂ ਸਾਰੀਆਂ ਹੱਦਾਂ ਬੰਨੇ ਤੋੜ ਕੇ ਲੋਕਤੰਤਰ ਦਾ ਘਾਣ ਕੀਤਾ ਔਰ ਉੱਥੇ ਬਿਲਕੁਲ ਸਾਰੀ ਸਮੁੱਚੀ ਪ੍ਰੈਸ ਜਾਂ ਆਲਾ ਦੁਆਲਾ ਸਾਰਾ ਇਹ ਦੇਖ ਰਹੇ ਸੀਗੇ ਕਿ ਕਿਸ ਤਰੀਕੇ ਨਾਲ BJP ਨੂੰ ਲੋਕਤੰਤਰ ਦੇ ਵਿੱਚ ਵਿਸ਼ਵਾਸ ਹੀ ਨਹੀਂ ਰਿਹਾ ਜਾਂ BJP ਆਪਣੀ ਹਾਰ ਕਦੇ ਬਰਦਾਸ਼ਤ ਨਹੀਂ ਕਰ ਸਕਦੀ। ਉੱਥੇ ਸਾਡੀ ਪਾਰਟੀ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਵੀ ਪਹੁੰਚੇ ਹੋਏ ਸੀਗੇ। ਉਹਨਾਂ ਨੇ ਗੱਲ ਕੀਤੀ ਵੀ ਅਸੀਂ ਹਾਈ ਕੋਰਟ ਜਾਵਾਂਗੇ, ਹਾਈ ਕੋਰਟ 'ਚ ਫਿਰ ਅਸੀਂ ਹੁਣ ਅਪੀਲ ਵੀ ਪਾਈ ਹੋਈ ਹੈ। ਪਹਿਲਾਂ ਵੀ ਰਾਤ ਵੇਲੇ ਜਦੋਂ ਇਹਨਾਂ ਨੇ ਚੋਣਾਂ ਕਰਾਉਣ ਦਾ ਨਾਂ ਨਹੀਂ ਲੈ ਰਹੇ ਸੀ, ਰਾਤ ਵੇਲੇ ਹਾਈ ਕੋਰਟ ਦੇ ਵਿੱਚ ਗਏ, ਕਿਉਂਕਿ ਅਸੀਂ ਆਪਣੇ ਪੱਤਰ ਕਾਂਗਰਸ ਪਾਰਟੀ ਵਾਲਿਆਂ ਨੇ ਵਾਪਸ ਲੈਣੇ ਸੀਗੇ ਜਿਹੜਾ ਮੇਅਰ ਦੀ ਨੋਮੀਨੇਸ਼ਨ ਵਾਸਤੇ, ਉਦੋਂ ਵੀ ਸਾਨੂੰ ਕੋਰਟ ਦੇ ਵਿੱਚ ਜਾਣਾ ਪਿਆ। ਅੱਜ ਫਿਰ ਦੁਬਾਰਾ ਕੋਰਟ ਜਾਣਾ ਪਿਆ ਤੇ ਇਸ ਵੇਲੇ ਤੱਕ ਹਾਲੇ ਮੈਂ ਵੀ ਟੀਵੀ ਤੇ ਦੇਖ ਰਿਹਾ ਸੀਗਾ ਵੀ ਕੀ ਪਤਾ ਨਹੀਂ ਲੱਗ ਰਿਹਾ ਵੀ ਹਾਲੇ ਉੱਥੇ ਕੀ ਫੈਸਲਾ ਹੋ ਰਿਹਾ ਜਾਂ ਸੁਣਵਾਈ ਹੋ ਰਹੀ ਹੈ, ਤੇ ਥੋੜੀ ਦੇਰ ਚ ਪਤਾ ਲੱਗ ਜਾਏਗਾ ਵੀ ਉੱਥੇ ਕੀ ਹੋਇਆ।
ਲੇਕਿਨ ਇੱਕ ਗੱਲ ਬਹੁਤ ਜਿਹੜੀ ਹੈਰਾਨੀਜਨਕ ਤੇ ਇਸ ਵੇਲੇ ਪੂਰੇ ਦੇਸ਼ ਦੇ ਲਈ ਇੱਕ ਬਹੁਤ ਖਤਰਨਾਕ ਸੁਨੇਹਾ ਹੈ ਵੀ ਆਉਣ ਵਾਲਾ ਸਮਾਂ ਸਾਡੇ ਸੰਘੀ ਢਾਂਚੇ ਨੂੰ ਬਹੁਤ ਵੱਡਾ BJP ਤੋਂ ਖਤਰਾ ਹੈ ਤੇ BJP ਕਿਸੇ ਵੀ ਤਰੀਕੇ ਨਾਲ ਆਪਣੀ ਹਾਰ ਬਰਦਾਸ਼ਤ ਨਹੀਂ ਕਰ ਸਕਦੀ। ਇਸ ਵੇਲੇ ਚੰਡੀਗੜ੍ਹ ਦੀ ਇੱਕ ਮੇਅਰ ਦੀ ਕੋਈ ਇੰਨੀ ਵੱਡੀ ਗੱਲ ਵੀ ਨਹੀਂ ਸੀ, ਇਹਦੇ ਨਾਲ ਕੋਈ ਇਹ ਨਹੀਂ ਹੈਗਾ ਵੀ ਕਿਸੇ ਦੀ ਕੁਰਸੀ ਨੂੰ ਖਤਰਾ ਸੀਗਾ, ਇੱਕ ਰੂਟੀਨ ਪ੍ਰੋਸੀਜਰ ਸੀਗਾ। ਇਸ ਤੋਂ ਪਹਿਲਾਂ BJP ਦਾ ਮੇਅਰ ਸੀ, ਐਤਕੀ ਆਮ ਆਦਮੀ ਪਾਰਟੀ ਦਾ ਮੇਅਰ ਬਣਨਾ ਸੀ, ਕੋਈ ਵੱਡੀ ਗੱਲ ਨਹੀਂ ਸੀ। ਲੇਕਿਨ ਇਹ ਚੀਜ਼ ਬਰਦਾਸ਼ਤ ਨਹੀਂ ਹੋ ਰਹੀ ਕਿਉਂਕਿ ਕਾਂਗਰਸ ਨੇ ਪਹਿਲਾਂ ਹੀ ਆਪਣੇ ਮਨ ਬਣਾਏ ਹੋਏ ਨੇ। ਜਿਸ ਤਰੀਕੇ ਨਾਲ ਆਪਾਂ ਅੱਜ ਕੱਲ੍ਹ ਦੇਖ ਰਹੇ ਹਾਂ ਵੀ ਹਰ ਪਾਸੇ, ਹਰ ਜਿੱਧਰ ਵੀ ਤੁਸੀਂ ਨਿਗਾਹ ਮਾਰੋ, ਕੇਵਲ ਤੇ ਕੇਵਲ ਅਯੋਧਿਆ ਰਾਮ ਮੰਦਿਰ ਦਾ ਪ੍ਰਚਾਰ ਹੋ ਰਿਹਾ। ਹਾਲਾਂਕਿ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਰਾਮ ਮੰਦਿਰ ਹਾਲੇ ਕੰਪਲੀਟ ਕੰਸਟਰਕਸ਼ਨ ਨਹੀਂ ਹੋਈ। ਸਾਰੇ ਮੱਠਾਂ ਦੇ ਜਿਹੜੇ ਮੁਖੀ ਨੇ ਚਾਰੋਂ ਮੱਠਾਂ ਦੇ, ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਹੋਇਆ, ਪਰ BJP ਆਪਣਾ ਲੁਕਿਆ ਛੁਪਿਆ ਏਜੰਡਾ ਜਿਹੜਾ ਹੈ ਉਹ ਇਸ ਵੇਲੇ ਲੋਕਾਂ ਨੂੰ ਦਿਖਾ ਰਹੀ ਹੈ। ਅੱਜ ਦੀ ਜਿਹੜੀ ਮੇਅਰ ਦੀ ਇਲੈਕਸ਼ਨ, ਚੰਡੀਗੜ੍ਹ ਮੇਅਰ ਦੀ ਇਲੈਕਸ਼ਨ ਪੋਸਟਪੋਨ ਕਰਨੀ, ਇਹ ਕਲੀਅਰ ਕੱਟ ਸਿਗਨਲ ਹੈ ਵੀ BJP ਨਹੀਂ ਹਾਰ ਬਰਦਾਸ਼ਤ ਕਰ ਸਕਦੀ ਤੇ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਸੰਘੀ ਢਾਂਚੇ ਨੂੰ ਬਹੁਤ ਵੱਡਾ ਖਤਰਾ ਹੈ। ਹਾਂਜੀ,
ਜੀ, BJP ਦੇ ਵੀ ਬੁਲਾਰੇ ਬੋਲ ਰਹੇ ਸੀ ਉੱਥੇ ਚੰਡੀਗੜ੍ਹ ਹੀ, ਉਹ ਕਹਿੰਦੇ ਕਿ ਸਾਡਾ ਤਾਂ ਇਹਦੇ 'ਚ ਕੋਈ ਰੋਲ ਨਹੀਂ ਹੈਗਾ, ਕਹਿੰਦੇ ਕਿ ਐਮਰਜੈਂਸੀ ਆ ਗਈ, ਬਿਮਾਰ ਹੋ ਗਏ ਅਫਸਰ ਸਾਹਿਬਾਨ, ਆ ਸਕਦੀ ਹੈ, ਕਹਿੰਦੇ ਐਮਰਜੈਂਸੀ ਕੋਈ ਵੱਡੀ ਗੱਲ ਨਹੀਂ। ਦੂਜਾ ਕਹਿੰਦੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਹਿੰਦੇ ਕਿ ਹੋ ਸਕਦਾ ਇਹਨਾਂ ਨੇ ਕੁਝ ਕਰਾਤਾ ਹੋਵੇ।
ਇਹ ਤਾਂ ਕਹਿਣ ਦੀਆਂ ਗੱਲਾਂ ਨੇ ਨਾ ਭੰਗੂ ਸਾਹਿਬ। ਇਸ ਤਰ੍ਹਾਂ ਆਪਣੇ ਆਪਣਾ ਜਿਹੜਾ ਪਿੜ ਛਡਾਉਣ ਵਾਲੀ ਗੱਲ ਇਹ ਹੋ ਗਈ ਵੀ ਆਮ ਆਦਮੀ ਪਾਰਟੀ, ਪੰਜਾਬ ਦੀ ਸਰਕਾਰ ਦਾ ਤਾਂ ਖੈਰ ਕੋਈ ਇਹਦਾ ਸੰਬੰਧ ਨਹੀਂ ਹੈ ਮੇਅਰ ਦੀ ਚੋਣ ਦੇ ਨਾਲ, ਪਰ ਇੱਕ ਗੱਲ ਪੱਕੀ ਗੱਲ ਹੋ ਗਈ ਨਾ। ਨਾਲੇ ਦੂਸਰੀ ਗੱਲ ਵੀ BJP ਇਹ ਬਿਆਨ ਕਿਸ ਕਪੈਸਿਟੀ 'ਚ ਦੇ ਰਹੀ ਹੈ, ਜਦੋਂ ਕਿ ਗੱਲ ਕਲੀਅਰ ਕੱਟ ਹੈ। ਪਹਿਲਾਂ ਸੈਕਟਰੀ ਬਿਮਾਰ ਹੋ ਗਿਆ, ਹੁਣ ਪ੍ਰੈਜ਼ਾਈਡਿੰਗ ਆਫੀਸਰ ਬਿਮਾਰ ਹੋ ਗਿਆ। ਚਲੋ ਜੀ ਉਹ ਬਿਮਾਰ ਹੋ ਗਿਆ, ਫਿਰ ਚੋਣ ਤਾਂ ਕਰਵਾਉਣੀ ਸੀਗੀ, ਕਿਸੇ ਹੋਰ ਨੂੰ ਲਾ ਦਿਓ, ਹੋਰ ਵੀ ਤਾਂ ਲਾਇਆ ਜਾ ਸਕਦਾ ਸੀਗਾ, ਲੇਕਿਨ ਨਹੀਂ। ਫਿਰ ਜਿਹੜੇ ਆਰਡਰ ਨੇ ਉਹ ਬੜੇ ਅਜੀਬ ਕਿਸਮ ਦੇ, ਟਿਲ ਫਰਦਰ ਆਰਡਰ, ਇਹਦਾ ਮਤਲਬ ਸ਼ਾਮ ਦੇ 5 ਵਜੇ ਵੀ ਹੋ ਸਕਦੀ ਹੈ, 4 ਵਜੇ ਵੀ ਹੋ ਸਕਦੀ ਹੈ, 3 ਵਜੇ ਵੀ, ਕਿਸੇ ਵੇਲੇ ਵੀ ਹੋ ਸਕਦੀ ਹੈ। ਔਰ ਇਹਦਾ ਕੋਈ ਜਿਹੜਾ written communication to the councillors ਇਹ ਕੋਈ ਹੈ ਹੀ ਨਹੀਂ ਸੀਗਾ। ਸੋ ਇਸ ਕਰਕੇ BJP ਦੇ, ਮੈਂ ਵੀ ਉੱਥੇ ਹੀ ਸੀਗਾ, ਮੈਂ ਬਿਆਨ ਸੁਣ ਰਿਹਾ ਸੀ ਜਿਹੜਾ BJP ਦਾ ਨੇਤਾ ਬੋਲ ਰਿਹਾ ਸੀਗਾ ਵੀ ਇਹਨਾਂ ਨੇ ਕਰਵਾਤਾ ਹੋਣਾ ਹੈ ਜਾਂ ਸਾਨੂੰ ਅਸੀਂ ਕਿ BJP ਕੀ ਕਰ ਸਕਦੀ ਹੈ। BJP ਨੇ ਕੀ ਕਰਨਾ, BJP ਜੋ ਕਰ ਰਹੀ ਹੈ ਉਹ ਬਿਲਕੁਲ ਸਾਰਿਆਂ ਦੇ ਸਾਹਮਣੇ ਹੈ। ਇਸ ਵੇਲੇ ਬਿਲਕੁਲ ਸਪਸ਼ਟ ਨੰਗਾ ਚਿੱਟਾ ਨਜ਼ਰ ਆ ਰਿਹਾ ਹੈ ਵੀ ਇਹ ਜਿਹੜੀ ਇਲੈਕਸ਼ਨ ਪੋਸਟਪੋਨ ਹੋ ਰਹੀ ਹੈ, ਇਹ ਇੱਕ ਉਹ ਜਿਹੜਾ ਆਪਰੇਸ਼ਨ ਲੋਟਸ ਹੈ ਇਹਨਾਂ ਦਾ, ਉਹਦਾ ਇੱਕ ਹਿੱਸਾ ਸੀ, ਪਰ ਫਿਲਹਾਲ ਇਹਨਾਂ ਦਾ ਆਪਰੇਸ਼ਨ ਲੋਟਸ ਫੇਲ ਹੋ ਚੁੱਕਿਆ।
ਕੋਈ ਵੀ ਕਾਉਂਸਲਰ ਨਹੀਂ ਖਰੀਦਿਆ ਜਾ ਚੁੱਕਿਆ। ਇਹਨਾਂ ਦੀ ਕੋਸ਼ਿਸ਼ ਇਹੀ ਹੈ ਲੰਬਾ ਕੀਤਾ ਜਾਵੇ, ਕਿਸੇ ਨਾ ਕਿਸੇ ਤਰੀਕੇ 2-3 ਦਿਨ ਹੋਰ ਬਾਏ ਕੀਤੇ ਜਾਣ। ਸੋ ਇਹ ਇਹਨਾਂ ਦੀ ਜਿਹੜੀ ਹੈ, ਇਹ ਸਾਰਾ ਕੁਝ ਸਪਸ਼ਟ ਹਰ ਇੱਕ ਦੇ ਸਾਹਮਣੇ ਹੈ, ਲੋਕਾਂ ਦੇ ਸਾਹਮਣੇ ਹੈ। ਬਾਕੀ ਜੋ BJP ਕਰਨਾ ਚਾਹੁੰਦੀ ਹੈ, ਮੇਰੇ ਖਿਆਲ ਦੇ ਵਿੱਚ ਲੋਕਤੰਤਰ ਹਾਲੇ ਵੀ ਮਜ਼ਬੂਤ ਹੈ, ਸਾਨੂੰ ਅਦਾਲਤ ਦੇ ਵਿੱਚ ਪੂਰਾ ਵਿਸ਼ਵਾਸ ਹੈ ਔਰ ਮੇਰੇ ਖਿਆਲ ਦੇ ਵਿੱਚ ਫੈਸਲਾ ਠੀਕ ਹੀ ਆਏਗਾ ਜੀ।
ਜੇਕਰ ਆਹ ਚੋਣ ਹੋ ਜਾਂਦੀ ਫਿਰ ਕੀ ਇੰਪੈਕਟ ਪੈਣਾ ਸੀ ਕਿ BJP ਨੂੰ ਕੋਈ ਰਾਜਸੀ ਤੌਰ ਦੇ ਉੱਪਰ ਵੱਡਾ ਨੁਕਸਾਨ ਹੋਣਾ ਸੀ ਅੱਗੇ ਜਾ ਕੇ ਲੋਕ ਸਭਾ ਦੇ ਵਿੱਚ, ਕਿਉਂਕਿ ਇੱਕੋ ਹੀ ਉੱਥੇ ਐਮਪੀ ਨੇ ਕਿਰਨ ਖੇਰ, ਉਹੀ BJP ਦੇ ਐਮਪੀ ਨੇ। ਜੇਕਰ ਇਹ ਹੁਣ ਮੇਅਰ ਵਾਲਾ ਜਿਹੜਾ ਠੱਪਾ ਸੀ ਉਹ ਆਮ ਆਦਮੀ ਪਾਰਟੀ ਜਾਂ ਕਾਂਗਰਸ ਜਾਂ ਇੰਡੀਆ ਅਲਾਇੰਸ ਜਿਹੜਾ ਹੈਗਾ ਮਿਲ ਕੇ ਇਹਨਾਂ ਤੇ ਲੱਗ ਜਾਂਦਾ, ਕਿ BJP ਇਹ ਸੋਚ ਰਹੀ ਸੀ ਕਿ ਸਾਨੂੰ ਵੱਡਾ ਨੁਕਸਾਨ ਹੋ ਜਾਊਗਾ? ਜਿਵੇਂ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਇਹ ਸਭ ਕੁਝ BJP ਨੇ ਕਰਵਾਇਆ, ਕੀ ਫਿਰ ਕੋਈ ਨੁਕਸਾਨ ਤੋਂ ਡਰਦੀ ਹੈ BJP ਜੇ BJP ਨੇ ਕਰਵਾਇਆ ਪਾਰਟੀ ਦੇ ਕਹਿਣ ਅਨੁਸਾਰ?
ਭੰਗੂ ਸਾਹਿਬ, ਇੱਕ ਗੱਲ ਤਾਂ ਖੈਰ ਇਹ ਗੱਲ ਤਾਂ ਨਹੀਂ ਹੈ ਵੀ ਇਹਦੇ ਨਾਲ ਅਗਰ ਮੇਅਰ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਗੱਠਜੋੜ ਹੈ ਅਗਰ ਉਹ ਜਿੱਤ ਰਿਹਾ ਤੇ ਇਹਦੇ ਨਾਲ ਉਹਨਾਂ ਦੀ ਸਰਕਾਰ ਨੂੰ ਕੋਈ ਖਤਰਾ ਹੈ। ਲੇਕਿਨ ਇੱਕ ਗੱਲ ਜ਼ਰੂਰ ਹੈਗੀ ਹੈ ਵੀ BJP, ਕਿਉਂਕਿ ਪਿਛਲਾ ਜਿਹੜਾ ਮੇਅਰ ਹੈ ਇਹਨਾਂ ਨੇ ਧੋਖੇ ਦੇ ਨਾਲ ਆਪਣਾ ਬਣਾਇਆ ਸੀਗਾ, ਲੋਕਤੰਤਰ ਨੂੰ ਪਾਸੇ ਕਰਕੇ। ਇਸ ਵੇਲੇ ਮਤਲਬ ਕਿ ਜਦੋਂ ਇੱਕ BJP ਦੀ ਆਪਣੀਆਂ 2024 ਦੀਆਂ ਇਲੈਕਸ਼ਨ ਨੇੜੇ ਆ ਰਹੀਆਂ ਨੇ ਤੇ ਆਪਾਂ ਇਹ ਕਹਿ ਹੀ ਸਕਦੇ ਹਾਂ ਵੀ BJP ਨੂੰ ਇਸ ਗੱਲ ਦਾ ਹੀ ਖਤਰਾ ਮੰਡਰਾਉਣ ਲੱਗ ਪਿਆ ਵੀ ਖੜੀ ਚੰਡੀਗੜ੍ਹ ਦੀ ਇਲੈਕਸ਼ਨ ਦੇ ਨਾਲ ਕੋਈ ਫਰਕ ਪੈ ਜਾਊਗਾ। ਹਾਲਾਂਕਿ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਸੀ, ਇਹ ਇੱਕ ਸਧਾਰਨ ਚੋਣ ਹੈ, ਇਸ ਚੋਣ ਨੂੰ BJP party ਨੂੰ ਹਊਆ ਨਹੀਂ ਬਣਾਉਣਾ ਚਾਹੀਦਾ ਸੀ। ਇਹ ਸਾਰਾ ਕੁਝ ਪ੍ਰੈਸ ਦੇ ਉੱਥੇ ਮੀਡੀਆ ਨੇ ਸਾਰਾ ਕੁਝ ਉਹਨਾਂ ਦੇ ਸਾਹਮਣੇ ਹੋਇਆ ਔਰ ਜਿਹੜਾ ਆਫ the record media ਉੱਥੇ ਗੱਲ ਕਰ ਰਿਹਾ ਸੀਗਾ ਉਹ ਸਾਰੇ ਇੱਕੋ ਹੀ ਗੱਲ ਕਹਿ ਰਹੇ ਸੀ ਵੀ ਇਹਦੇ ਵਿੱਚ ਕੋਈ ਧੱਕੇ ਵਾਲੀ ਗੱਲ ਹੈ ਹੀ ਨਹੀਂ ਸੀਗੀ। ਅਗਰ ਜੇ ਇੱਕ ਸਾਲ ਲਈ ਵੀ ਆਪਣਾ ਆਮ ਆਦਮੀ ਪਾਰਟੀ ਦਾ ਵੀ ਮੇਅਰ ਬਣ ਜਾਂਦਾ ਤੇ BJP ਨੂੰ ਕੋਈ ਇੰਨਾ ਖਤਰਾ ਨਹੀਂ ਆ। ਹਾਂ, BJP ਦੀ ਫੇਸ ਸੇਵਿੰਗ ਨੂੰ ਖਤਰਾ ਹੋ ਸਕਦਾ ਸੀ ਵੀ ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਪਿਛਲੀ 2021 ਵਾਲੀ ਐਮਸੀ ਦੀਆਂ ਚੋਣਾਂ ਨੇ, ਕਿਉਂਕਿ ਉੱਥੇ ਐਮਪੀ ਜਿਹੜਾ ਹੈ ਉਹ ਪਿਛਲੇ ਲਗਾਤਾਰ ਕਈ ਮੇਰੇ ਖਿਆਲ ਦੂਜੀ ਟਰਮ ਹੈ ਜਾਂ ਤੀਜੀ ਟਰਮ ਹੈ ਕਿਰਨ ਖੇਰ ਦੀ। BJP ਦਾ
ਜੀ, ਦੂਜੀ ਟਰਮ ਹੈ ਉਹਨਾਂ ਦੀ ਜੀ, 14 ਚ ਜਿੱਤ ਗਏ ਸੀ ਉਹ ਉਦੋਂ।
ਗੱਲ ਇਹ ਐਮਪੀ BJP ਦਾ ਹੋਵੇ, ਮੈਜੋਰਟੀ ਆਮ ਆਦਮੀ ਪਾਰਟੀ ਦੀ ਆ ਜਾਵੇ, ਚੰਡੀਗੜ੍ਹ ਇੱਕ ਆਪਾਂ ਨੂੰ ਪਤਾ ਵੀ ਪੜ੍ਹੀ ਲਿਖੀ ਜਮਾਤ ਦਾ ਸ਼ਹਿਰ ਹੈ ਔਰ ਆਉਣ ਵਾਲੇ ਸਮੇਂ 'ਚ ਬਿਲਕੁਲ ਇਹ ਕੰਧਾਂ ਤੇ ਲਿਖਿਆ ਹੋਇਆ ਹੈ ਵੀ ਆਮ ਆਦਮੀ ਪਾਰਟੀ ਦਾ ਐਮਪੀ ਹੀ ਉੱਥੋਂ ਜਿੱਤੇਗਾ, ਇਹ ਜੋ ਮਰਜ਼ੀ ਹੱਥਕੰਡੇ ਵਰਤ ਲੈਣ। ਬਸ ਇਹੀ ਉਹਨਾਂ ਨੂੰ ਖਤਰਾ ਨਜ਼ਰ ਆ ਰਿਹਾ ਸੀ, ਜਿਹਦੇ ਕਰਕੇ ਉਹਨਾਂ ਨੇ ਆਪਣਾ ਆਪਰੇਸ਼ਨ ਲੋਟਸ ਵਾਲਾ ਕੰਮ ਹੈ ਉਹ ਸ਼ੁਰੂ ਕਰਤਾ, ਲੇਕਿਨ ਬੁਰੀ ਤਰ੍ਹਾਂ ਫੇਲ ਹੋਏ ਨੇ ਇਸ ਮਾਮਲੇ ਦੇ ਵਿੱਚ।
ਜੀ ਜੀ, ਬਿਲਕੁਲ ਬਿਲਕੁਲ। ਜੇਪੀ ਜੀ, ਹੋਰ ਤੁਹਾਨੂੰ ਕੀ ਲੱਗਦਾ ਕਿ ਜੇਕਰ ਹੁਣ ਹਾਈ ਕੋਰਟ ਦੀ ਵੀ ਚਲੋ ਕਮੈਂਟਰੀ ਆ ਜਾਊਗੀ, ਥੋੜੇ ਟਾਈਮ ਤੱਕ ਸਭ ਕੁਝ ਕਲੀਅਰ ਹੋ ਜਾਊਗਾ, ਤੇ ਜਦੋਂ ਮੇਅਰ ਦੀ ਚੋਣ ਹੁੰਦੀ ਹੈ, ਤੁਸੀਂ ਵੀ ਜ਼ਿਕਰ ਕਰ ਕੇ ਆਏ ਕਿ ਬੀਤੇ ਜਦੋਂ ਚੰਡੀਗੜ੍ਹ ਦੇ ਵਿੱਚ ਚੋਣ ਹੋਈ ਸੀ ਉਦੋਂ ਵੀ ਆਹੀ ਕੁਝ ਹੋਇਆ ਸੀ, ਜਦੋਂ ਦਿੱਲੀ ਦੇ ਵਿੱਚ ਗੱਲ ਹੋਈ ਸੀ ਉਦੋਂ ਵੀ ਗੁੱਥਮ ਗੁੱਥਾ ਹੋਈ ਸੀ। ਕਾਰਨ ਕੀ ਹੈ ਕਿ ਕਨਫਲਿਕਟ ਆਮ ਆਦਮੀ ਪਾਰਟੀ ਦੇ ਨਾਲ BJP ਦਾ ਜਿਹੜਾ ਹੈਗਾ, ਇਹ ਕਿਹੜੀ ਗੱਲ ਨੂੰ ਲੈ ਕੇ ਆ? ਹਰ ਵਾਰ ਮੇਅਰ ਦੀ ਚੋਣ ਲੈ ਕੇ ਪੇਚ ਫਸ ਜਾਂਦਾ।
ਭੰਗੂ ਸਾਹਿਬ, ਆਪਣਾ ਆਮ ਆਦਮੀ ਪਾਰਟੀ ਤੋਂ BJP ਨੂੰ ਖਤਰਾ ਕੀ ਹੈ, ਉਹ ਆਪਣਾ ਸਾਡੇ ਸਾਹਮਣੇ ਹੀ ਹੈ ਵੀ ਆਮ ਆਦਮੀ ਪਾਰਟੀ 2013 ਦੇ ਵਿੱਚ ਹੋਂਦ ਵਿੱਚ ਆਈ ਸੀ, ਯੰਗ ਪਾਰਟੀ ਹੈ, ਲੇਕਿਨ ਇਸ ਵੇਲੇ ਦੋ ਸਟੇਟਸ ਦੇ ਵਿੱਚ ਤਾਂ ਸਰਕਾਰ ਹੈ ਆਮ ਆਦਮੀ ਪਾਰਟੀ ਦੀ। ਗੋਆ ਦੇ ਵਿੱਚ MLA ਨੇ, ਗੁਜਰਾਤ ਦੇ ਵਿੱਚ 13% ਵੋਟ ਲੈ ਕੇ ਸਾਡੇ 5 ਟੋਟਲ ਸੂਬੇ ਦੇ ਵਿੱਚ ਸਾਨੂੰ 13% ਵੋਟ ਮਿਲੀ, 5 ਉੱਥੇ ਸਾਡੇ MLA ਨੇ। ਤੇ ਹੋਰ ਅਗਲੀ ਵਾਰੀ ਅਸੀਂ ਪੂਰਾ ਪੂਰਾ ਆਸਵੰਦ ਹਾਂ ਅਸੀਂ ਪੂਰੇ ਵੀ ਹਰਿਆਣਾ ਦੇ ਵਿੱਚ ਅਸੀਂ ਸਰਕਾਰ ਬਣਾਵਾਂਗੇ। ਜੇ ਖਤਰਾ BJP ਨੂੰ ਲੱਗ ਰਿਹਾ ਕਿਸੇ ਪਾਰਟੀ ਤੋਂ, ਉਹ ਸਾਡੀ ਛੋਟੀ ਜਿਹੀ ਪਾਰਟੀ ਤੋਂ ਹੀ ਲੱਗ ਰਿਹਾ। ਹੋਰ ਉਹਨਾਂ ਨੂੰ ਇੰਝ ਲੱਗ ਰਿਹਾ ਵੀ ਕਾਂਗਰਸ ਇੱਕ ਡਾਈਂਗ ਫੋਰਸ ਹੈ, ਹੋਰ ਰੀਜਨਲ ਪਾਰਟੀ ਦਾ ਉੱਥੇ ਖਰੀਦੋ ਫਰੋਖਤ। ਦੂਸਰੀ ਗੱਲ ਇਹ ਜਿਹੜੀ ਖਰੀਦੋ ਫਰੋਖਤ ਵਾਲੀ ਮੈਂ ਕਰਨ ਲੱਗਿਆ ਸੀਗਾ ਵੀ ਇੱਕ ਤਾਂ ਸਾਡੇ ਜਿਹੜੇ MLA ਨੇ ਸਾਰੇ ਇੰਟੈਕਟ ਨੇ, ਸਾਡੀ ਪਾਰਟੀ ਦੇ ਵਿੱਚ ਹਰ ਤਰ੍ਹਾਂ ਦਾ ਵਰਗ ਜੁੜਿਆ ਹੋਇਆ, ਮਿਹਨਤਕਸ਼ ਜਮਾਤ ਵੀ ਹੈ, ਪੁਰਾਣੇ ਪੋਲੀਟੀਸ਼ੀਅਨਸ ਵੀ ਨੇ, ਨਵੇਂ ਪੋਲੀਟੀਸ਼ੀਅਨਸ ਵੀ ਨੇ, ਛੋਟੀ ਉਮਰ ਦੇ ਵੀ ਪੋਲੀਟੀਸ਼ੀਅਨਸ ਨੇ। ਇਸ ਤਰ੍ਹਾਂ ਦਾ ਕਲਚਰ ਹੈ ਜਿਹੜਾ ਬਿਲਕੁਲ ਇੰਟੈਕਟ ਹੈ, ਕਿਉਂਕਿ ਦਿੱਲੀ ਦੇ ਵਿੱਚ ਤੀਜੀ ਵਾਰ ਸਰਕਾਰ ਬਣਨੀ ਇਹ ਇਹਨਾਂ ਨੂੰ ਇੱਕ ਮਤਲਬ ਕਿ ਚੈਲੰਜ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਕੋਈ ਖਤਰਾ ਹੋ ਸਕਦਾ ਕਿਸੇ ਸਿਆਸੀ ਪਾਰਟੀ ਤੋਂ ਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਤੋਂ ਹੈ। ਦੂਸਰੀ ਗੱਲ, ਆਮ ਆਦਮੀ ਪਾਰਟੀ ਇੰਡੀਆ ਅਲਾਇੰਸ ਗੱਠਜੋੜ ਦੇ ਵਿੱਚ ਐਕਟਿਵ ਪਾਰਟਨਰ ਹੈ। ਸਾਡੇ ਜਿਹੜੇ ਸੁਪਰੀਮੋ ਕੇਜਰੀਵਾਲ ਜੀ ਨੇ, ਉਹਨਾਂ ਨੇ ਬਿਲਕੁਲ ਅਨਾਉਂਸ ਕਰਤਾ ਸੀਗਾ ਵੀ ਇਹਦੇ ਵਿੱਚ ਕੋਈ ਝਗੜਾ ਨਹੀਂ ਕਿਸੇ ਦਾ, ਕੋਈ ਭਾਵੇਂ ਜਿਹਨੂੰ ਮਰਜ਼ੀ ਤੁਸੀਂ ਕਨਵੀਨਰ ਬਣਾਓ, ਜੋ ਮਰਜ਼ੀ ਕਰੋ, ਲੇਕਿਨ ਇੰਡੀਆ ਅਲਾਇੰਸ ਜ਼ਰੂਰ ਬਣਨਾ ਚਾਹੀਦਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ BJP ਦਾ ਲੁਕਿਆ ਛਿਪਿਆ ਏਜੰਡਾ ਹੈ ਦੇਸ਼ ਨੂੰ ਭਗਵਾਂਕਰਨ ਕਰਨ ਦਾ ਜਾਂ ਦੇਸ਼ ਦੇ ਵਿੱਚ ਸੈਕੂਲਰ ਢਾਂਚੇ ਨੂੰ ਸੱਟ ਮਾਰਨ ਦਾ ਜਿਹੜਾ ਏਜੰਡਾ ਹੈ, ਉਹਨਾਂ ਦਾ ਸਾਰਾ ਸਿੱਖਿਆ ਢਾਂਚਾ ਹੀ ਬਰਬਾਦ ਕਰਨ ਦਾ ਜਿਹੜਾ ਇਹਨਾਂ ਦਾ ਏਜੰਡਾ ਹੈ ਜਾਂ ਪੂਰੇ ਲੋਕਤੰਤਰ ਨੂੰ ਖਤਮ ਕਰਨ ਦਾ ਜਿਹੜਾ ਏਜੰਡਾ ਹੈ, ਉਸ ਤੋਂ ਬਚਿਆ ਜਾ ਸਕੇ। ਸੋ ਬਹੁਤ ਜ਼ਰੂਰੀ ਸੀਗਾ ਵੀ ਇਹ ਇੰਡੀਆ ਗੱਠਜੋੜ ਹੈ ਇਹ ਕਾਮਯਾਬੀ ਨਾਲ ਚੱਲੇ ਤੇ 2024 ਦੀਆਂ ਚੋਣਾਂ 'ਚ ਅਸੀਂ BJP ਨੂੰ ਭਾਂਜ ਦੇ ਸਕੀਏ। ਇਸੇ ਕਰਕੇ ਆਮ ਆਦਮੀ ਪਾਰਟੀ ਤੋਂ ਉਹਨਾਂ ਨੂੰ ਖਤਰਾ ਲੱਗ ਰਿਹਾ।
ਜੀ। ਸੋ ਜੇਪੀ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀ ਕਰੰਟ ਜਾਣਕਾਰੀ ਸਾਂਝੀ ਕਰਨ ਦੇ ਲਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਜੀ ਦੋਸਤੋ, ਚੰਡੀਗੜ੍ਹ ਵਾਲੇ ਮਾਮਲੇ ਦੇ ਉੱਪਰ ਜੇਪੀ ਸਿੰਘ ਜੁੜੇ ਹੋਏ ਸੀ ਆਪਣੇ ਨਾਲ, ਪ੍ਰਿੰਸੀਪਲ ਜੇਪੀ ਸਿੰਘ, ਜਿਹੜੇ ਉਸ ਵੇਲੇ ਉੱਥੇ ਹੀ ਮੌਜੂਦ ਸੀ ਜਦੋਂ ਸਾਰਾ ਜਿਹੜਾ ਸਿਆਸੀ ਘਮਸਾਨ ਹੈ ਉਦੋਂ ਹੋ ਰਿਹਾ ਸੀ। ਹੁਣ ਜੋ ਦੇਖਣ ਵਾਲਾ ਹੋਊਗਾ ਕਿ ਅੱਗੇ ਇਹਦੇ 'ਚ ਕੀ ਹੋਊਗਾ, ਚੋਣ ਹੋਊਗੀ ਜਾਂ ਕੋਈ ਹੋਰ ਗੱਲਬਾਤ ਆ ਜਾਂਦੀ ਹੈ, ਜੋ ਵੀ ਹੋਊਗਾ ਅਸੀਂ ਤੁਹਾਡੇ ਨਾਲ ਸਮੇਂ ਸਿਰ ਸਾਂਝ ਪਾਉਂਦੇ ਰਹਾਂਗੇ। ਧੰਨਵਾਦ।